ਜੋਹਲ ਫਾਰਮ ਘੁੜਕਾ ਵੱਲੋਂ ਜ਼ਰੂਰਤਮੰਦ ਪੰਜ ਲੜਕੀਆਂ ਦੇ ਆਨੰਦ ਕਾਰਜ ਕਰਵਾਏ ਗਏ। ਸਵੇਰ ਸਮੇਂ ਜੋਹਲ ਫਾਰਮ ਵਿਖੇ ਬਰਾਤਾਂ ਆਈਆਂ ਤੇ ਇਸ ਸਮਾਗਮ ਵਿੱਚ ਧਾਰਮਿਕ, ਰਾਜਨੀਤਕ ਤੇ ਸਮਾਜਿਕ ਸ਼ਖਸੀਅਤਾਂ ਨੇ ਵੀ ਹਿੱਸਾ ਲਿਆ। ਰਾਗੀ ਜਥਿਆਂ ਵੱਲੋਂ ਕੀਰਤਨ ਕਰਕੇ ਸੰਗਤਾਂ ਨੂੰ ਨਿਹਾਲ ਕੀਤਾ ਗਿਆ। ਇਸ ਉਪਰੰਤ ਨਵ ਵਿਆਹੇ ਜੋੜਿਆਂ ਨੂੰ ਪਹੁੰਚੀਆਂ ਪ੍ਰਮੁੱਖ ਸ਼ਖਸੀਅਤਾਂ ਵੱਲੋਂ ਸਿਰੋਪਾਉ ਪਾ ਕੇ ਸਨਮਾਨਿਤ ਕੀਤਾ ਗਿਆ। ਸੰਤ ਗੁਰਚਰਨ ਸਿੰਘ ਪੰਡਵਾ ਵੱਲੋਂ ਪ੍ਰਮੁੱਖ ਸ਼ਖਸੀਅਤਾਂ ਨੂੰ ਸਿਰੋਪਾਉ ਪਾ ਕੇ ਸਨਮਾਨਿਤ ਕੀਤਾ ਗਿਆ। ਸੰਤ ਗੁਰਚਰਨ ਸਿੰਘ ਨੇ ਪਿੰਦੂ ਜੋਹਲ ਵੱਲੋਂ ਕੀਤੇ ਸਮਾਜ ਸੇਵੀ ਕਾਰਜ ਦੀ ਸ਼ਲਾਘਾ ਕੀਤੀ। ਪੰਜਾਬੀ ਗਾਇਕ ਮਨਮੋਹਨ ਵਾਰਿਸ ਨੇ ਵੀ ਕਿਹਾ ਕਿ ਜ਼ਰੂਰਤਮੰਦ ਲੜਕੀਆਂ ਦੇ ਵਿਆਹ ਦਾ ਜੋ ਕਾਰਜ ਪਿੰਦੂ ਜੋਹਲ ਕਰਦੇ ਹਨ, ਉਹ ਸ਼ਲਾਘਾਯੋਗ ਹੈ। ਉਹਨਾਂ ਗਿਆਰਾਂ ਜਨਵਰੀ ਨੂੰ ਪੰਜ ਹਜ਼ਾਰ ਇੱਕ ਸੌ ਧੀਆਂ ਦੀ ਲੋਹੜੀ ਵਿੱਚ ਇਲਾਕਾ ਨਿਵਾਸੀਆਂ ਨੂੰ ਵੱਡੀ ਗਿਣਤੀ ਵਿੱਚ ਪਹੁੰਚਣ ਦੀ ਅਪੀਲ ਕੀਤੀ। ਇਸ ਮੌਕੇ ਪਿੰਦੂ ਜੋਹਲ, ਜੋਗਿੰਦਰ ਸਿੰਘ ਮਾਨ ਹਲਕਾ ਇੰਚਾਰਜ ਫਗਵਾੜਾ, ਅਮਰੀਕ ਸੈਣੀ, ਲਾਡੀ ਸ਼ੇਰੋਵਾਲੀਆ ਵਿਧਾਇਕ, ਜੱਗੂ ਜੋੜਾ, ਅਸ਼ੋਕ ਪਾਟਿਆ, ਰਘੂ ਬੋਤਰਾ, ਗੁਰਮੇਲ ਸਿੰਘ, ਬਲਜੀਤ ਸਿੰਘ ਲੱਲੀ, ਸੰਤੋਸ਼ ਗੋਗੀ, ਸਰਬਜੀਤ ਸਿੰਘ ਰਾਏ ਐਸਪੀ, ਅਸ਼ਵਨੀ ਕੁਮਾਰ, ਤਰਲੋਚਨ ਸਿੰਘ ਜੋਹਲ, ਅਨੂਪ ਕੌਸ਼ਲ, ਸੀਪਾ ਰੁੜਕਾ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਇਲਾਕਾ ਨਿਵਾਸੀ ਮੌਜੂਦ ਸਨ। Chetna Channel ਲਈ ਪ੍ਰਦੀਪ ਰਾਜਾ ਦੀ ਰਿਪੋਰਟ।
ਅੱਜ ਜੋਹਲ ਫਾਰਮ ਘੁੜਕਾ ਵਿਖੇ ਪੰਜ ਅ, ਲੜਕੀਆਂ ਦਾ ਆਨੰਦ ਕਾਰਜ ਹੋਇਆ ਤੇ ਮੇਰੇ ਨਾਲ ਬਾਬਾ ਗੁਰਚਰਨ ਸਿੰਘ ਜੀ। ਬਾਬਾ ਜੀ, ਕੀ ਕਹੋਗੇ?
ਆਪ ਸੰਗਤਾਂ ਨੂੰ ਮੈਂ ਪਹਿਲਾਂ ਵਧਾਈ ਦੇਵਾਂਗਾ ਜੋ ਜੋਹਲ ਫਾਰਮ ਤੇ ਹਰ ਸਾਲ ਦੀ ਤਰ੍ਹਾਂ ਮਹਾਂਪੁਰਖਾਂ ਦੀਆਂ ਅਸੀਸਾਂ ਲੈ ਕੇ ਅੱਜ ਪੰਜ ਲੜਕੀਆਂ ਦੇ ਆਨੰਦ ਕਾਰਜ ਕੀਤੇ ਗਏ। ਮੈਂ ਵਧਾਈ ਦਿੰਦਾ ਜੋਹਲ ਪਰਿਵਾਰ ਨੂੰ, ਸਹੋਤਾ ਪਰਿਵਾਰ ਨੂੰ, ਬਾੜਾ ਪਰਿਵਾਰ ਨੂੰ, ਸੈਣੀ ਪਰਿਵਾਰ ਨੂੰ, ਜਿਨ੍ਹਾਂ ਦੇ ਬਹੁਤ ਵੱਡੇ ਉਪਰਾਲੇ ਨੇ। ਇਹ ਪਰਉਪਕਾਰ ਦੇ ਇਹ ਬਖਸ਼ਿਸ਼ਾਂ ਕਿੱਥੋਂ ਮਿਲੀਆਂ? ਮਹਾਂਪੁਰਖਾਂ ਦੇ ਚਰਨਾਂ ਦੇ ਵਿੱਚੋਂ। ਮਹਾਂਪੁਰਖਾਂ ਨੇ ਇਹਨਾਂ ਦੀ ਇੰਨੀ ਕਿਰਪਾ ਕੀਤੀ ਹੈ, ਇੱਕ ਰਤੀ ਜਿੰਨਾ ਵੀ ਅਮਾਨ ਨਹੀਂ ਵੀ ਅਸੀਂ ਇਹ ਕਾਰਜ ਕਰਦੇ। ਇਹ ਕਾਰਜ ਇਸ ਤਰ੍ਹਾਂ ਬੱਚਿਆਂ ਦੇ ਕੀਤੇ ਕੀਤੇ ਜਾਂਦੇ ਨੇ ਜਿਸ ਤਰ੍ਹਾਂ ਅਸੀਂ ਆਪਣੀਆਂ ਬੱਚੀਆਂ ਦੇ ਆਨੰਦ ਕਾਰਜ ਕਰ ਰਹੇ ਹਾਂ। ਔਰ ਅਣਜੰਮੀ ਆ ਸਾਧ ਸੰਗਤ ਜੀ, ਜੋ ਇਕਵੰਜਾ ਸੌ ਬੱਚੀਆਂ ਦੀ ਲੋਹੜੀ ਗਿਆਰਾਂ ਤਰੀਕ ਨੂੰ ਪਾਈ ਜਾਣੀ ਹੈ, ਗਿਆਰਾਂ ਜਨਵਰੀ ਨੂੰ। ਫਿਰ ਇੱਕ ਵਾਰ ਮੈਂ ਆਪ ਸੰਗਤ ਨੂੰ ਬਹੁਤ ਬਹੁਤ ਵਧਾਈ ਦਿੰਦਾ। ਇਹਨਾਂ ਮਹਾਨ ਇਹੋ ਜਿਹੇ ਪਰਉਪਕਾਰਾਂ ਦਾ ਵੱਧ ਤੋਂ ਵੱਧ ਸਾਨੂੰ ਸਾਥ ਦੇਣਾ ਚਾਹੀਦਾ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰੇ ਜੋਹਲ ਫਾਰਮ ਦੇ ਵਿੱਚ ਖੜੇ ਆ, ਜਿੱਥੇ ਕਿ ਗਿਆਰਾਂ ਤਰੀਕ ਨੂੰ ਸ਼ਨੀਚਰਵਾਰ ਵਾਲੇ ਦਿਨ ਇਕਵੰਜਾ ਸੌ ਨਵ ਜੰਮੀਆਂ ਬੱਚੀਆਂ ਦੀ ਲੋਹੜੀ ਪਾਈ ਜਾਣੀ ਆ। ਤੁਹਾਨੂੰ ਸਾਰਿਆਂ ਨੂੰ ਪਤਾ ਆ, ਜੋਹਲ ਫਾਰਮ ਘੁੜਕਾ ਵੱਲੋਂ ਹਰ ਸਾਲ ਸਮਾਜ ਸੇਵੀ ਕੰਮ ਕੀਤੇ ਜਾਂਦੇ ਆ। ਬੱਚੀਆਂ ਦੇ, ਲੋੜਵੰਦ ਬੱਚੀਆਂ ਦੇ ਵਿਆਹ ਕੀਤੇ ਜਾਂਦੇ ਆ, ਅੱਖਾਂ ਦੇ ਕੈਂਪ, ਖੂਨਦਾਨ ਕੈਂਪ ਲਾਏ ਜਾਂਦੇ ਆ। ਤੇ ਗਿਆਰਾਂ ਤਰੀਕ ਨੂੰ ਸ਼ਨੀਚਰਵਾਰ ਨੂੰ ਇਕਵੰਜਾ ਸੌ ਨਵ ਜੰਮੀਆਂ ਬੱਚੀਆਂ ਦੀ ਲੋਹੜੀ ਜੋਹਲ ਫਾਰਮ ਘੁੜਕਾ, ਜਿਹੜਾ ਕਿ ਗੁਰਾਇਆਂ ਦੇ ਨੇੜੇ ਆ, ਫਗਵਾੜਾ ਦੇ ਨੇੜੇ ਆ, ਉੱਥੇ ਤੁਸੀਂ ਆ ਕੇ ਛੋਟੀਆਂ ਬੱਚੀਆਂ ਨੂੰ ਤੇ ਉਹਨਾਂ ਦੇ ਪਰਿਵਾਰਾਂ ਨੂੰ ਆਸ਼ੀਰਵਾਦ ਦਿਓ। ਤੁਹਾਨੂੰ ਪਿੰਦੂ ਜੌਹਲ ਜੀ, ਅਮਰੀਕ ਸੈਣੀ ਜੀ ਤੇ ਉਹਨਾਂ ਦੀ ਬਾਕੀ ਸਾਰੀ ਟੀਮ ਵੱਲੋਂ ਪਿਆਰ ਭਰਿਆ ਸੱਦਾ ਆ। ਅਸੀਂ ਤੁਹਾਡਾ ਇੰਤਜ਼ਾਰ ਕਰਾਂਗੇ। ਧੰਨਵਾਦ।
ਅੱਜ ਜੋਹਲ ਫਾਰਮ ਘੁੜਕਾ ਵਿਖੇ ਪਿੰਦੂ ਜੋਹਲ ਉਹਨਾਂ ਵੱਲੋਂ ਇੱਕ ਇਹ, ਪੰਜ ਲੜਕੀਆਂ ਦੇ ਜਿਹੜੇ ਆਨੰਦ ਕਾਰਜ ਕਰਾਏ ਗਏ ਆ। ਸਾਬਕਾ ਮੰਤਰੀ ਜੋਗਿੰਦਰ ਸਿੰਘ ਮਾਨ ਪਹੁੰਚੇ ਆ। ਮਾਨ ਸਾਹਿਬ, ਕੀ ਕਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। I really appreciate uh, Pindu Johal family ਔਰ ਸੁਸਾਇਟੀ, ਜੋ ਸੇਵਾ ਸੁਸਾਇਟੀ ਬਣੀ ਹੈ ਘੁੜਕਾ, ਉਹਨਾਂ ਨੂੰ ਮੁਬਾਰਕਬਾਦ ਦਿੰਦਾ। ਉਹਨਾਂ ਨੇ ਆਪਣੇ ਬਜ਼ੁਰਗਾਂ ਦੀ ਯਾਦ ਵਿੱਚ ਖਾਸ ਕਰਕੇ ਜੋ ਬੜੇ ਲੰਮੇ ਸਮੇਂ ਤੋਂ ਇਹ ਸੇਵਾ ਦੇ ਉਹਨਾਂ ਕਰਦੇ ਆ ਰਹੇ ਹੈ। ਬਹੁਤ ਸਾਰੇ ਮੇਰੇ ਸੱਜਣ ਉਹਨਾਂ ਦੇ ਨਾਲ ਦਾਨੀ ਰਲੇ ਹੋਏ ਨੇ ਤੇ ਇਕੱਠੇ ਹੋ ਕੇ ਇਸ ਸੇਵਾ 'ਚ ਆਪਣਾ ਯੋਗਦਾਨ ਪਾਉਂਦੇ ਨੇ। ਮੈਂ ਪੰਜ ਲੜਕੀਆਂ ਦੇ ਵਿਆਹ ਹੋਏ ਨੇ, ਪਰ ਇਸ ਜੌਹਲ ਫੈਮਿਲੀ ਨੂੰ ਔਰ ਜਿਹੜੀ ਉਹਨਾਂ ਦੇ ਨਾਲ ਸੇਵਾ ਸੁਸਾਇਟੀ, ਉਹਨਾਂ ਨੂੰ ਮੁਬਾਰਕਬਾਦ ਦਿੰਦਾ, ਬੱਚੇ ਬੱਚਿਆਂ ਨੂੰ ਮੁਬਾਰਕਬਾਦ ਦਿੰਦਾ, ਉਹਨਾਂ ਦੇ ਪੇਰੈਂਟਸ ਨੂੰ ਮੁਬਾਰਕਬਾਦ ਦਿੰਦਾ। ਮੈਂ ਮੇਰੀ ਐਜ ਏ ਗਰੀਬ ਸ਼ਖਸ ਹੋਣ ਦੇ ਨਾਤੇ ਮੈਂ ਇਹ ਸਮਝਦਾ ਕਿ ਗੁਰੂ ਜਿਹੜੇ ਆਪਣੇ ਲਾਵਾਂ ਜਾਂ ਫੇਰੇ ਗੁਰੂ ਗ੍ਰੰਥ ਸਾਹਿਬ ਦੀ ਸਹਾਈ ਹੁੰਦੇ ਨੇ, ਗੁਰੂ ਸਾਹਿਬ ਆਪ ਸਹਾਈ ਨੇ ਔਰ ਉਹਨਾਂ ਉਹਨਾਂ ਦੇ ਕਾਰਜਾਂ ਨੂੰ ਪਰਮਾਤਮਾ ਸਫਲ ਕਰੇਗਾ। ਬਸ ਇਹ ਸਮਝ ਲਓ, ਵਿਆਹ ਹੋਇਆ ਮੇਰੇ ਬਾਬਲਾ ਔਰ ਮੁਕਤੀ ਹਰ ਪਾਇਆ। ਉਹ ਗੁਰੂ ਹਰ ਦੀ ਕਿਰਪਾ ਦੇ ਨਾਲ ਤੁਸੀਂ ਆਪਣੇ ਪਤੀ ਪਤਨੀ ਸੇਵਾ ਕੀਤੀ ਹੈ। ਤੇ ਮੈਂ ਆਪਣੇ ਵੱਲੋਂ ਗੁਰੂ ਸਾਹਿਬ ਨੂੰ ਅਰਦਾਸ ਕਰਦਾ ਕਿ ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਬਖਸ਼ੇ, ਤੁਹਾਡਾ ਗ੍ਰਹਿਸਤੀ ਜੀਵਨ ਸੋਹਣਾ ਹੋਵੇ। ਅੱਜ ਅਕਸਰ ਜੋ ਸਾਡੀ ਸੁਸਾਇਟੀ ਦੇ ਵਿੱਚ, ਸਾਡੇ ਸਮਾਜ 'ਚ ਗੱਲ ਹੈ ਕਿ ਪਤੀ ਨੂੰ ਪਰਮੇਸ਼ਰ ਦਾ ਰੂਪ ਕਰਕੇ ਜਾਣਿਆ ਜਾਂਦਾ। ਜੇ ਸੱਚੀ ਇਹ ਰਿਸ਼ਤਾ ਇੰਨਾ ਪਵਿੱਤਰ ਹੋ ਕਿ ਲੋਕੀ ਇਸ ਨੂੰ ਵਰਤਣ ਜਾਂ ਇਸ ਨੂੰ ਆਮ ਅਹ, ਮਿਲਵਰਤਨ ਦੇ ਵਿੱਚ ਰੱਖਣ, ਤਾਂ ਕਦੀ ਲੜਾਈ ਝਗੜਾ ਨਹੀਂ ਹੋ ਸਕਦੀ। ਗੁਰੂ ਗ੍ਰੰਥ ਸਾਹਿਬ ਜੀ ਆਪ ਸਾਖੀ ਹੈ ਇਸ ਪ੍ਰੋਗਰਾਮ ਦੇ ਵਿੱਚ ਔਰ ਉਹ ਸੁਸਾਇਟੀ ਨੇ, ਪਿੰਦੂ ਜੌਹਲ ਉਹਨਾਂ ਜੋਸ਼ੀਆਂ ਨੇ ਜੇ ਇਹ ਨੇਕ ਕੰਮ ਕੀਤਾ, ਪਰਮਾਤਮਾ ਨੂੰ ਚੜ੍ਹਦੀ ਕਲਾ ਬਖਸ਼ੇ। ਸਭ ਸ- ਸੰਗਤ ਨੂੰ ਜਿੰਨੀ ਆਈ ਹੈ, ਜਿੰਨੇ ਅੰਦਰ ਬਾਹਰ ਖੜੇ ਨੇ, ਗੁਰੂ ਗ੍ਰੰਥ ਸਾਹਿਬ ਜੀ ਸੇਵਾ ਵਿੱਚ ਉਹਨਾਂ ਦਾ ਧਿਆਨ ਹੈ, ਪਰਮਾਤਮਾ ਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ੇ ਔਰ ਇਹ ਜੋੜੇ ਜਿੰਨੇ ਸ਼ਾਦੀਆਂ ਨੇ ਲਾਈਫ ਦੇ ਸਫਲ ਹੋਣ। ਗੁਰੂ ਫਤਿਹ, ਵਾਹਿਗੁਰੂ।
ਅੱਜ ਮੈਨੂੰ ਬੜੀ ਦੇਰ ਬਾਅਦ ਜੌਹਲ ਫਾਰਮ ਆਉਣ ਦਾ ਮੌਕਾ ਮਿਲਿਆ। ਪਿੰਦੂ ਜੌਹਲ ਜੀ, ਅਮਰੀਕ ਸੈਣੀ ਜੀ, ਇਹਨਾਂ ਨੇ ਇੱਕ ਜਿਹੜਾ ਧਾਰਮਿਕ ਪ੍ਰੋਗਰਾਮ ਤੇ ਨਾਲ ਧੀਆਂ ਦਾ ਵਿਆਹ, ਲੋਹੜੀ ਦੇ ਕੁੜੀਆਂ ਦੀ ਲੋਹੜੀ ਦਾ ਪ੍ਰੋਗਰਾਮ, ਅੱਖਾਂ ਦਾ ਆਪਰੇਸ਼ਨ ਕੈਂਪ ਤੇ ਬਲੱਡ ਡੋਨੇਸ਼ਨ ਕੈਂਪ, ਇੱਦਾਂ ਦੇ ਕੰਮ ਇਹ ਬਹੁਤ ਦੇਰ ਤੋਂ ਕਰ ਰਹੇ ਆ। ਤੇ ਅੱਜ ਮੈਨੂੰ ਵੀ ਮੌਕਾ ਮਿਲਿਆ ਇਸ ਘੁੜਕਾ ਘੁੜਕਾ ਵਿਖੇ ਜੌਹਲ ਫਾਰਮ ਵਿੱਚ ਆਉਣ ਦਾ। ਮੈਂ ਅੱਖੀਂ ਦੇਖਿਆ ਕਿ ਇਹ ਵਾਕਈ ਇੰਨੇ ਪਰਿਵਾਰ ਆ, ਚਾਹੇ ਪਿੰਦੂ ਜੌਹਲ ਪਰਿਵਾਰ ਆ, ਚਾਹੇ ਅਮਰੀਕ ਸੈਣੀ ਜੀ ਦਾ ਪਰਿਵਾਰ ਆ, ਚਾਹੇ ਸਹੋਤਾ ਜੀ ਦੇ ਪਰਿਵਾਰ ਆ, ਇਹ ਪਰਿਵਾਰ ਮਿਲ ਕੇ ਬਹੁਤ ਵਧੀਆ ਕੰਮ ਸੰਸਾਰ ਲਈ, ਕੁੜੀਆਂ ਲਈ, ਧੀਆਂ ਦੀ ਲੋਹੜੀ ਦਾ ਕੰਮ ਬਹੁਤ ਵਧੀਆ ਕੰਮ ਕਰ ਰਹੇ ਆ। ਤੇ ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਇਹ ਇਹਨਾਂ ਦੀਆਂ ਕੁੱਲ ਪੀੜ੍ਹੀਆਂ, ਅਗਲੀਆਂ ਆਉਣ ਵਾਲੀਆਂ ਪੀੜ੍ਹੀਆਂ ਵੀ ਇਹਨਾਂ ਨੂੰ ਇਨ- ਪ੍ਰਮਾਤਮਾ ਇਹਨਾਂ ਨੂੰ ਇੰਨੀ ਕੁ ਸ਼ਕਤੀ ਦੇਵੇ ਕਿ ਆਉਣ ਵਾਲੀਆਂ ਪੀੜ੍ਹੀਆਂ ਵੀ ਇਹ ਕੰਮ ਕਰਦੀਆਂ ਰਹਿਣ। ਤੇ ਮੈਨੂੰ ਇਸ ਗੱਲ ਵਿੱਚ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਮੈਂ ਅੱਜ ਇੱਥੇ ਆਇਆ ਔਰ ਇਹ ਆਪਣੇ ਅੱਖੀਂ ਦੇਖਿਆ ਹੈਗਾ। ਤੇ ਇਹਦੇ ਨਾਲ ਜਿਹੜੇ ਯੂਕੇ ਤੋਂ ਪਰਿਵਾਰ ਰਲੇ ਆ, ਹੋਰ ਇਹਨਾਂ ਦੇ ਨਾਲ ਬਹੁਤ ਸਾਰੇ ਫੈਮਲੀਆਂ ਰਲੀਆਂ ਜਿਹੜੇ ਇਸ ਇਸ ਕੰਮ ਵਿੱਚ, ਇਸ ਬਹੁਤ ਵਧੀਆ ਕੰਮ ਵਿੱਚ ਆਪਣਾ ਯੋਗਦਾਨ ਪਾ ਰਹੀਆਂ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਜੀ।